ਪੁਨਰ ਸੁਰਜੀਤ Akalidal ਤੇ ਸ਼੍ਰੋਮਣੀ ਅਕਾਲੀਦਲ ਬਾਦਲ ਹੋ ਗਏ ਇਕੱਠੇ। ਪੁਨਰ ਸੁਰਜੀਤ ਨੇ ਕੀਤਾ ਸਵਾਗਤ ਅਕਾਲੀਦਲ ਬਾਦਲ ਦਾ, ਜੋ ਮਜੀਠੀਆ ਦੇ ਵੱਲੋਂ ਪਹਿਲ ਕਦਮੀ ਦਾ ਇਹ ਬਿਆਨ ਦਿੱਤਾ ਗਿਆ, ਜਿਸ ਵਿੱਚ ਸਾਰੇ ਹੀ ਪੁਨਰ ਸੁਰਜੀਤ ਦੇ ਆਗੂ ਹੁਣ ਮਜੀਠੀਆ ਦਾ ਸਵਾਗਤ ਕਰ ਰਹੇ ਨੇ, ਜੋ ਅਕਾਲੀਦਲ ਇੱਕ ਮੰਚ ਤੇ ਸਾਰਾ ਇਕੱਠਾ ਹੋ ਕੇ ਪੰਜਾਬ ਵਿੱਚ ਅਕਾਲੀਦਲ ਦੀ ਸਰਕਾਰ ਬਣਾਏਗਾ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸ਼੍ਰੋਮਣੀ ਅਕਾਲੀਦਲ ਤੇ ਅਕਾਲੀਦਲ ਪੁਨਰ ਸੁਰਜੀਤ ਦੋਨਾਂ ਦਾ ਆਪਸ ਦੇ ਵਿੱਚ ਫਿਰ ਏਕਾ ਹੋ ਗਿਆ ਹੈ। ਪੁਨਰ ਸੁਰਜੀਤ ਅਕਾਲੀਦਲ ਦੇ ਵੱਖ-ਵੱਖ ਸਾਰੇ ਹੀ ਉਹ ਲੀਡਰ ਜੋ ਬਿਕਰਮ ਸਿੰਘ ਮਜੀਠੀਆ ਦੇ ਨਾਲ ਸਹਿਮਤ ਹੋ ਕੇ ਅਕਾਲੀਦਲ ਵਿੱਚ ਵਾਪਸ ਆ ਗਏ ਨੇ, ਜਿਨ੍ਹਾਂ ਨੇ ਅੱਜ ਆਪਣੇ ਵੱਲੋਂ ਇਹ ਸਾਰੇ ਬਿਆਨ ਦੇ ਕੇ ਕਿਹਾ ਕਿ ਉਹ ਅਕਾਲੀਦਲ ਤੋਂ ਕਦੇ ਵੱਖ ਨਹੀਂ ਹੋਏ, ਉਹ ਅਕਾਲੀਦਲ ਦੇ ਹੀ ਮੈਂਬਰ ਨੇ ਤੇ ਅਕਾਲੀਦਲ ਨੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਸੀ, ਜੋ ਅੱਜ ਬਿਕਰਮ ਸਿੰਘ ਮਜੀਠੀਆ ਨੇ ਫਿਰ ਉਹਨਾਂ ਨੂੰ ਵਾਪਸ ਲਿਆਂਦਾ ਹੈ ਤੇ ਸਾਰਿਆਂ ਦਾ ਸਵਾਗਤ ਕੀਤਾ ਹੈ। ਜੋ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ, ਉਹਨਾਂ ਸਾਰੇ ਆਗੂਆਂ ਨੇ ਸਵਾਗਤ ਕੀਤਾ ਹੈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤੀ ਹੋਈ ਪਹਿਲ ਕਦਮੀ ਦਾ। ਸੋ ਪੁਨਰ ਸੁਰਜੀਤ ਅਕਾਲੀਦਲ ਤੇ ਅਕਾਲੀਦਲ ਬਾਦਲ ਦੇ ਵਿੱਚ ਆਪਸੀ ਇਕੱਠ ਨੂੰ ਲੈ ਕੇ ਜੋ ਮਜੀਠੀਆ ਵੱਲੋਂ ਬਿਆਨ ਦਿੱਤਾ ਗਿਆ ਕਿ ਮੈਂ ਨੰਗੇ ਪੈਰੀ ਹਰੇਕ ਲੀਡਰ ਨੂੰ ਜਾ ਕੇ ਮਨਾਵਾਂਗਾ ਤੇ ਪਾਰਟੀ ਦੇ ਵਿੱਚੋਂ ਜਿਹੜੇ ਨਾਰਾਜ਼ ਹੋਏ ਧੜੇ ਨੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗਾ। ਸ਼੍ਰੋਮਣੀ ਅਕਾਲੀਦਲ ਪੁਨਰ ਸੁਰਜੀਤ ਦੇ ਆਗੂਆਂ ਵਿੱਚ ਜੋ ਹੁਣ ਮਜੀਠੀਆ ਦੇ ਇਸ ਬਿਆਨ ਤੋਂ ਬਾਅਦ ਵੱਖ-ਵੱਖ ਬਿਆਨ ਆਏ ਨੇ। ਪਾਰਟੀ ਵੱਲੋਂ ਵੱਖ ਹੋਏ ਦਿੱਗਜ ਆਗੂਆਂ ਨੇ ਮਜੀਠੀਆ ਦੀ ਇਸ ਭਾਵਨਾ ਦਾ ਸਵਾਗਤ ਕਰਦਿਆਂ ਏਕਤਾ ਦੇ ਰਾਹ ਖੁੱਲ੍ਹੇ ਹੋਣ ਦਾ ਸੰਕੇਤ ਦਿੱਤਾ ਹੈ। ਸਭ ਤੋਂ ਪਹਿਲਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਪੁਨਰ ਸੁਰਜੀਤ ਲਹਿਰ ਦਾ ਜਨਮ ਹੀ ਅਕਾਲੀ ਸ਼ਕਤੀ ਨੂੰ ਜੋੜਨ ਲਈ ਹੋਇਆ। ਉਹਨਾਂ ਨੇ ਕਿਹਾ ਕਿ ਦੁਨੀਆ ਵਿੱਚ ਕੁਝ ਵੀ ਅਸੰਭਵ ਨਹੀਂ, ਜੇਕਰ ਇਮਾਨਦਾਰੀ ਨਾਲ ਯਤਨ ਹੋਣ ਤਾਂ ਸਭ ਕੁਝ ਸੰਭਵ ਹੈ। ਅਸੀਂ ਹਮੇਸ਼ਾ ਪੰਥ ਏਕਤਾ ਦੇ ਹਾਮੀ ਰਹੇ ਹਾਂ ਤੇ ਜੇ ਮਜੀਠੀਆ ਸਾਹਿਬ ਕੋਈ ਯੋਗਦਾਨ ਪਾਉਂਦੇ ਹਨ ਤਾਂ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਗੁਰਪ੍ਰਤਾਪ ਸਿੰਘ ਵਡਾਲਾ ਜੋ ਪੁਨਰ ਸੁਰਜੀਤ ਦੇ ਕਨਵੀਨਰ ਨੇ, ਉਹਨਾਂ ਨੇ ਮਜੀਠੀਆ ਦੇ ਵਿਚਾਰਾਂ ਨੂੰ ਹਾਂ ਪੱਖੀ ਕਰਾਰ ਦਿੰਦਿਆਂ ਕਿਹਾ ਕਿ ਪੰਥ ਨੂੰ ਇਸ ਸਮੇਂ ਏਕਤਾ ਦੀ ਲੋੜ ਹੈ। ਹਾਲਾਂਕਿ ਉਹਨਾਂ ਨੇ ਸ਼ਰਤ ਰੱਖਦਿਆਂ ਕਿਹਾ ਕਿ ਇਹ ਏਕਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੋਸ਼ਨੀ ਵਿੱਚ ਸਿਧਾਂਤਾਂ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਲੜਾਈ ਕਿਸੇ ਅਹੁਦੇ ਦੀ ਨਹੀਂ, ਸਗੋਂ ਅਸੂਲਾਂ ਦੀ ਹੈ। ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਕਿਹਾ ਕਿ ਅਸੀਂ ਕੋਈ ਰੁੱਸੇ ਹੋਏ ਨਹੀਂ ਹਾਂ, ਬਲਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਪਹਿਰਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਏਕਤਾ ਬਿਲਕੁਲ ਸੰਭਵ ਹੈ, ਅਸੀਂ ਕਦੇ ਪਾਰਟੀ ਨਹੀਂ ਛੱਡੀ, ਸਾਨੂੰ ਤਾਂ ਕੱਢਿਆ ਗਿਆ ਸੀ। ਅਸੀਂ ਆਪਣੀ ਸਾਰੀ ਲੀਡਰਸ਼ਿਪ ਨਾਲ ਵਿਚਾਰ ਕਰਕੇ ਸਿਧਾਂਤਾਂ ਤੌਰ ਤੇ ਅਗਲਾ ਫੈਸਲਾ ਲਵਾਂਗੇ, ਜੋ ਅਕਾਲੀਦਲ ਬਾਦਲ ਨਾਲ ਸਾਡੀ ਸਹਿਮਤੀ ਹੋਵੇਗੀ। ਸੁਰਜੀਤ ਸਿੰਘ ਰੱਖੜਾ ਸਾਬਕਾ ਮੰਤਰੀ ਨੇ ਵੀ ਕਿਹਾ ਕਿ ਉਹਨਾਂ ਨੂੰ ਦੁਬਾਰਾ ਇੱਕ ਹੋਣ ਵਿੱਚ ਕੋਈ ਇਤਰਾਜ਼ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਾਡੀ ਕੋਈ ਅਹੁਦੇ ਲੈਣ ਦੀ ਗੱਲ ਨਹੀਂ, ਜੇ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਨਤਮਸਤਕ ਹੋ ਕੇ ਤਾਂ ਏਕਤਾ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਅਸੀਂ ਸਾਰੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਵਿੱਚ ਬੰਨੇ ਹੋਏ ਹਾਂ। ਸਾਰੇ ਆਗੂਆਂ ਨੇ ਏਕਤਾ ਲਈ ਸਹਿਮਤੀ ਦਿਖਾਈ ਦਿੱਤੀ ਹੈ, ਪਰ ਪੁਨਰ ਸੁਰਜੀਤ ਧੜੇ ਦੇ ਆਗੂਆਂ ਨੇ ਕੁਝ ਗੰਭੀਰ ਸਵਾਲ ਜ਼ਰੂਰ ਖੜ੍ਹੇ ਕੀਤੇ ਹਨ। ਉਹਨਾਂ ਆਗੂਆਂ ਦਾ ਮੰਨਣਾ ਹੈ ਕਿ ਏਕਤਾ ਸਿਰਫ ਕਾਰੀਗਰੀ ਨਹੀਂ, ਸਗੋਂ ਸਿਧਾਂਤਾਂ ਤੇ ਆਧਾਰਿਤ ਹੋਣੀ ਚਾਹੀਦੀ ਹੈ। ਵਡਾਲਾ ਨੇ ਦੋਸ਼ ਲਾਇਆ ਕਿ ਦੂਜੀ ਧਿਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਦਿੱਤੀ ਹੈ। ਬਿਕਰਮ ਸਿੰਘ ਮਜੀਠੀਆ ਇਸ ਪਹਿਲ ਕਦਮੀ ਨੇ Akalidal ਵਿੱਚ ਖਿੰਡੇ ਹੋਏ ਆਗੂਆਂ ਨੂੰ ਮੁੜ ਮੇਜ਼ ਤੇ ਲਿਆਉਣ ਦਾ ਮਾਹੌਲ ਜੋ ਸਿਰਜ ਦਿੱਤਾ ਹੈ। ਜੇਕਰ ਆਉਣ ਵਾਲੇ ਦਿਨਾਂ ਵਿੱਚ ਗੱਲਬਾਤ ਸਿਰੇ ਚੜ੍ਹਦੀ ਹੈ ਤਾਂ ਪੰਜਾਬ ਦੀ ਸਿਆਸਤ ਵਿੱਚ ਸ਼੍ਰੋਮਣੀ Akalidal ਪੁਨਰ ਸੁਰਜੀਤ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋ ਜਾਵੇਗਾ। ਸ਼੍ਰੋਮਣੀ Akalidal ਦੁਬਾਰਾ ਸੁਰਜੀਤ ਹੋਵੇਗਾ, Akalidal ਦੁਬਾਰਾ ਇੱਕ ਹੋਵੇਗਾ ਤੇ Akalidal ਮਜ਼ਬੂਤ ਹੋਵੇਗਾ, Akalidal ਦੀ ਸਰਕਾਰ ਬਣੇਗੀ। ਜੋ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, ਉਸ ਉੱਪਰ ਸਾਰੇ ਪੁਨਰ ਸੁਰਜੀਤ ਦੇ ਆਗੂਆਂ ਨੇ ਇਹ ਸਹਿਮਤੀ ਜਤਾਈ ਹੈ, ਸਵਾਗਤ ਕੀਤਾ ਹੈ ਬਿਕਰਮ ਸਿੰਘ ਮਜੀਠੀਆ ਦੇ ਇਸ ਬਿਆਨ ਦਾ।